ਕਿਸਾਨ ਵੀਰੋ, ਕਣਕ ਦੀ ਕਟਾਈ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ ਹੈ। ਕਣਕ ਦੀ ਫਸਲ ਨੂੰ ਅੱਗ ਲੱਗਣ ਵਰਗੀਆਂ ਘਟਨਾਵਾਂ ਤੋਂ ਬਚਾਉਣ ਲਈ ਕੁਝ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਸ ਜਾਣਕਾਰੀ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਓ। ਖੇਤਾਂ ਵਿੱਚ ਲੱਗੇ ਟਰਾਂਸਫਾਰਮਰ ਦਾ ਸਵਿੱਚ ਬੰਦ ਰੱਖੋ। ਬਿਜਲੀ ਦੀਆਂ ਢਿੱਲੀਆਂ ਤਾਰਾਂ ਦੀ ਸੂਚਨਾ ਬਿਜਲੀ ਵਿਭਾਗ ਨੂੰ 96461 08835 ਜਾਂ ਫਿਰ 1912 ਨੰਬਰ ਤੇ ਡਾਇਲ ਕਰਕੇ ਵੀ ਇਹ ਜਾਣਕਾਰੀ ਉਹਨਾਂ ਨੂੰ ਦੇ ਸਕਦੇ ਹੋ, ਤਾਂ ਕਿ ਬਿਜਲੀ ਵਿਭਾਗ ਉਹਨਾਂ ਢਿੱਲੀਆਂ ਤਾਰਾਂ ਨੂੰ ਦਰੁਸਤ ਕਰ ਸਕੇ। ਟਰਾਂਸਫਾਰਮਰ ਦੇ ਹੇਠੋਂ ਕਣਕ, ਸਰ੍ਹੋਂ ਆਦਿ ਕੋਈ ਵੀ ਪੱਕੀ ਫਸਲ ਵੱਢ ਕੇ ਥੋੜ੍ਹੀ ਜਿਹੀ ਥਾਂ ਖਾਲੀ ਕਰ ਦਿਓ, ਤਾਂ ਕਿ ਕੋਈ ਵੀ ਚੰਗਿਆੜੀ ਆਦਿ ਦੇ ਕਾਰਨ ਅੱਗ ਨਾ ਫੈਲ ਸਕੇ। ਕੰਬਾਈਨ ਨਾਲ ਕਣਕ ਦੀ ਕਟਾਈ ਕਰਦੇ ਸਮੇਂ ਬੈਟਰੀ ਆਦਿ ਦੀਆਂ ਢਿੱਲੀਆਂ ਤਾਰਾਂ ਚੈੱਕ ਕਰੋ, ਕਿਉਂਕਿ ਸਹੀ ਜੋੜ ਨਾ ਹੋਣ ਕਾਰਨ ਸਪਾਰਕ ਕਾਰਨ ਵੱਡਾ ਨੁਕਸਾਨ ਹੋ ਸਕਦਾ ਹੈ। ਕਣਕ ਆਦਿ ਖੇਤਾਂ ਨੇੜੇ ਖੁੱਲ੍ਹੇ ਵਿੱਚ ਬੀੜੀ, ਸਿਗਰਟ ਆਦਿ ਨਾ ਪੀਓ। ਜੇਕਰ ਕੋਈ ਅਜਿਹਾ ਕਰਦਾ ਹੈ ਤਾਂ ਇਸ ਸੰਬੰਧੀ ਉਸ ਵਿਅਕਤੀ ਨੂੰ ਸਮਝਾਓ। ਰੂੜੀ ਆਦਿ ਕੂੜੇ ਕਰਕਟ ਨੂੰ ਅੱਗ ਨਾ ਲਾਓ, ਕਿਉਂਕਿ ਇਹਨਾਂ ਦੇ ਕਾਰਨ ਵੀ ਵੱਡਾ ਹਾਦਸਾ ਵਾਪਰ ਸਕਦਾ ਹੈ। ਖੇਤਾਂ ਵਿੱਚ ਪਏ ਹੋਏ ਘਾਹ ਫੂਸ ਨੂੰ ਅੱਗ ਨਾ ਲਾਓ। ਸੰਭਵ ਹੋ ਸਕੇ ਤਾਂ ਉਸ ਨੂੰ ਕਿਸੇ ਸੁਰੱਖਿਅਤ ਜਗ੍ਹਾ ਤੇ ਰੱਖ ਕੇ ਕੁਝ ਸਮੇਂ ਲਈ ਸੰਭਾਲ ਦਿਓ। ਜਿਵੇਂ ਹੀ ਕਣਕ ਆਦਿ ਫਸਲ ਦੀ ਕਟਾਈ ਪੂਰੀ ਹੋ ਜਾਂਦੀ ਹੈ, ਖੇਤ ਵਿਹਲੇ ਹੁੰਦੇ ਨੇ, ਤਾਂ ਉਸ ਦੌਰਾਨ ਤੁਸੀਂ ਇਸ ਨੂੰ ਦੁਬਾਰਾ ਕੱਢ ਕੇ ਇਸ ਨੂੰ ਸਹੀ ਢੰਗ ਨਾਲ ਸੁਰੱਖਿਅਤ ਕਰ ਸਕਦੇ ਹੋ। ਮੋਟਰ ਦੇ ਪਾਣੀ ਵਾਲੇ ਚੁਬੱਚੇ ਪਾਣੀ ਦੇ ਭਰ ਕੇ ਰੱਖੋ, ਤਾਂ ਕਿ ਜੇਕਰ ਕੋਈ ਮਾੜੀ ਘਟਨਾ ਵਾਪਰਦੀ ਹੈ ਤਾਂ ਇਹਨਾਂ ਚੁਬੱਚਿਆਂ ਤੋਂ ਪਾਣੀ ਭਰ ਕੇ ਅੱਗ ਦੇ ਉੱਪਰ ਛਿੜਕਿਆ ਜਾ ਸਕੇ। ਅੱਗ ਲੱਗਣ ਦੀ ਸੂਰਤ 'ਚ ਫਾਇਰ ਬ੍ਰਿਗੇਡ ਨੂੰ ਤੁਰੰਤ ਸੂਚਨਾ ਦਿਓ ਜਾਂ ਫਿਰ ਨੇੜੇ ਪੁਲਿਸ ਵਿਭਾਗ ਨੂੰ ਇਸ ਸੰਬੰਧੀ ਜਾਣਕਾਰੀ ਦਿਓ। ਖੇਤਾਂ ਆਦਿ ਨੇੜੇ ਪਾਣੀ ਭਰਨ ਲਈ ਬਾਲਟੀਆਂ ਆਦਿ ਬਰਤਨ ਜ਼ਰੂਰ ਸਹੀ ਥਾਂ ਤੇ ਸੰਭਾਲ ਕੇ ਰੱਖੋ, ਤਾਂ ਕਿ ਲੋੜ ਪੈਣ ਤੇ ਇਹਨਾਂ ਦੀ ਵਰਤੋਂ ਕੀਤੀ ਜਾ ਸਕੇ। ਪਿੰਡ ਵਿੱਚ ਉਪਲਬਧ ਪਾਣੀ ਵਾਲੀ ਟੈਂਕੀ ਪੰਚਾਇਤ ਪੱਧਰ ਤੇ ਜਾਂ ਸਮਾਜਿਕ ਜ਼ਿੰਮੇਵਾਰੀ ਸਮਝਦੇ ਹੋਏ ਪਾਣੀ ਨਾਲ ਭਰ ਕੇ ਤਿਆਰ ਰੱਖੋ, ਤਾਂ ਕਿ ਐਮਰਜੈਂਸੀ ਦੌਰਾਨ ਇਸ ਦੀ ਵਰਤੋਂ ਕੀਤੀ ਜਾ ਸਕੇ। ਟਰੈਕਟਰ ਪਿੱਛੇ ਤਵੀਆਂ, ਹਲ ਆਦਿ ਨਾਲ ਅੱਗ ਬੁਝਾਉਂਦੇ ਸਮੇਂ ਸੁਰੱਖਿਅਤ ਸਹੀ ਦੂਰੀ ਬਣਾ ਕੇ ਰੱਖੋ, ਤਾਂ ਕਿ ਅਜਿਹਾ ਕਰਦੇ ਸਮੇਂ ਟਰੈਕਟਰ ਜਾਂ ਡਰਾਈਵਰ ਨੂੰ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ। ਅੱਗ ਲੱਗਣ ਦੀ ਸੂਰਤ 'ਚ ਕੰਬਾਈਨ, ਟਰੈਕਟਰ ਆਦਿ ਸੁਰੱਖਿਅਤ ਥਾਂ ਵੱਲ ਲੈ ਜਾਓ। ਇਸ ਜਾਣਕਾਰੀ ਨੂੰ ਅੱਗੇ ਵੱਧ ਤੋਂ ਵੱਧ ਹੋਰ ਕਿਸਾਨ ਵੀਰਾਂ ਨਾਲ ਸਾਂਝਾ ਕਰੋ, ਤਾਂ ਕਿ ਜੇਕਰ ਕੋਈ ਅਜਿਹੀ ਘਟਨਾ ਵਾਪਰਦੀ ਹੈ ਤਾਂ ਸਹਿਜੇ ਹੀ ਅੱਗ 'ਤੇ ਕਾਬੂ ਪਾਇਆ ਜਾ ਸਕੇ। ਤੇ ਆਪਣੇ ਭਾਈਚਾਰੇ ਦਾ ਖਿਆਲ ਰੱਖੋ, ਜੇਕਰ ਅਜਿਹੀ ਘਟਨਾ ਵਾਪਰਦੀ ਹੈ ਤਾਂ ਸਾਰੇ ਲੋਕ ਮਿਲ ਕੇ ਆਪਣਾ ਫਰਜ਼ ਸਮਝਦੇ ਹੋਏ ਸੰਬੰਧਿਤ ਕਿਸਾਨ ਦੇ ਖੇਤ ਜਾਓ ਤੇ ਉੱਥੇ ਉਹਨਾਂ ਦੀ ਨਾਲ ਮਦਦ ਕਰੋ। ਧੰਨਵਾਦ।